ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਹਾਂਜੀ ਸਰ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ, ਕੀ ਕਾਰਨ ਆ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਕੋਮਲ ਸਹੋਤਾ, ਵਾਲਮੀਕੀ ਨੌਜਵਾਨ ਸਭਾ ਪ੍ਰਧਾਨ ਕਪੂਰਥਲਾ। ਅੱਜ ਦੀ ਕਾਨਫਰੰਸ ਇਹ ਹੋ ਰਹੀ ਆ, ਕੱਲ ਵਿਧਾਨ ਸਭਾ ਦੇ ਵਿੱਚ ਸੈਸ਼ਨ ਜਦੋਂ ਲੱਗਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਕਹਿੰਦੇ ਪਏ ਆ ਕਿ ਮੈਂ ਪਿਛਲੇ ਦਿਨੀ ਕਪੂਰਥਲੇ ਆਇਆ ਸੀ, ਉੱਥੇ ਇੱਕ ਥਾਣੇਦਾਰ ਦੀ ਫੋਟੋ ਲੱਗੀ ਸੀ। ਉਹ ਥਾਣੇਦਾਰ ਕੌਣ ਆ, ਇਹ ਹੁਣ ਦੱਸ ਸਕਦੇ ਆ। ਸਾਡੇ ਸਮਾਜ ਦੇ ਤਾਂ ਕਿੰਨੇ ਹੀ ਥਾਣੇਦਾਰ ਆ। ਆ ਜਲੰਧਰ ਦੇਖੋ, ਸਾਰਾ ਭਰਿਆ ਪਿਆ ਵਾ। ਕੋਈ ਆਈਜੀ ਛਪਾਟੇ ਤੋਂ ਲੈ ਕੇ ਆਈਜੀ ਤੱਕ ਫੋਟੋਆਂ ਲੱਗੀਆਂ ਪਈਆਂ ਉੱਤੇ, ਤੇ ਇਹ ਬੰਦੇ ਬੋਲ ਰਹੇ ਆ ਕਿ ਇੱਕ ਥਾਣੇਦਾਰ ਦੀ ਫੋਟੋ ਲੱਗੀ। ਇਹਨਾਂ ਨੂੰ ਕੋਈ ਬਦਬੂ ਆਂਦੀ ਉਹ ਫੋਟੋ ਦੇਖ ਕੇ? ਕੀ ਇਹ ਘਿਰਨਾ ਕਰਦੇ ਆ? ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਤਾਂ ਸਾਡੀਆਂ ਫੋਟੋਆਂ ਇਹਨਾਂ ਨੂੰ ਬਹੁਤ ਪਸੰਦ ਵਾ। ਅੱਜ ਕਿਉਂ ਇਹਨਾਂ ਨੂੰ ਇਦਾਂ ਦੀ ਅਹ, ਨਾਲੇ ਵਿਧਾਨ ਸਭਾ ਦੇ ਵਿੱਚ ਪੱਚੀ ਸਾਲਾਂ ਬਾਅਦ ਬੋਲੇ, ਉਹ ਕੋਈ ਕਪੂਰਥਲੇ ਦੀ ਗੱਲ ਕਰਦੇ, ਕੋਈ ਚੱਜ ਦੀ ਗੱਲ ਕਰਦੇ। ਆ ਕੂੜੇ ਵਾਲਾ ਮਸਲਾ ਇੰਨਾ ਵਾ, ਬੋਲੇ ਜ਼ਰੂਰ ਉੱਤੇ, ਪਰ ਹੱਲ ਤਾਂ ਇਹਨਾਂ ਦੇ ਕੋਲ ਹੋਇਆ ਹੀ ਨਹੀਂ ਕੋਈ। ਇਹਨਾਂ ਦਾ ਮਤ- ਅਹ ਜਿਹੜੇ ਇਹਨਾਂ ਨੇ ਗੱਲ ਕਰਦੇ ਆ ਕਿ ਫੋਟੋਆਂ ਤੋਂ, ਜੇ ਇਹਨਾਂ ਦੇ ਬੰਦਿਆਂ ਨੇ ਨਹੀਂ, ਕਾਂਗਰਸੀ ਆਗੂਆਂ ਨੇ ਨਹੀਂ ਲਾਈਆਂ ਇਹਨਾਂ ਦੀਆਂ ਫੋਟੋਆਂ, ਇਹਦੇ ਵਿੱਚ ਵਾਲਮੀਕੀ ਸਮਾਜ ਦਾ ਜਾਂ ਉਹਨਾਂ ਦੇ ਅਫਸਰਾਂ ਦਾ ਕਸੂਰ ਥੋੜੀ ਹੈ ਕੋਈ।
ਦੇਖੋ, ਰਾਣਾ ਜੀ ਕਪੂਰਥਲੇ ਦੇ ਐਮਐਲਏ ਆ। ਜੇ ਆਪਾਂ ਗੱਲ ਕਰੀਏ, ਜੇ ਉਹਨਾਂ ਨੇ ਥਾਣੇਦਾਰਾਂ ਦੀ ਗੱਲ ਕੀਤੀ ਤੇ ਕਪੂਰਥਲੇ ਦੇ ਹੀ ਕਿਸੇ ਦੇ ਥਾਣੇਦਾਰ ਦੀ ਗੱਲ ਕੀਤੀ ਹੋਣੀ। ਤੇ ਤੁਹਾਡੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ, ਤੁਸੀਂ ਕਿਹਨੂੰ ਮੇਨ ਟਾਰਗੇਟ ਕਰਦੇ, ਕਿਹੜੇ ਥਾਣੇਦਾਰ?
ਨਹੀਂ, ਦੇਖੋ, ਟਾਰਗੇਟ ਕੋਈ ਵੀ ਨਹੀਂ ਸੀਗਾ। ਰਾਣਾ ਜੀ ਨੂੰ ਉਦਾਂ ਹੀ ਸਾਡੇ ਅਫਸਰਾਂ ਤੋਂ ਹੁਣ ਅਲਰਜੀ ਆ, ਕਿਉਂਕਿ ਇਹ ਪੜ੍ਹ ਲਿਖ ਗਏ ਆ, ਇਹ ਹੁਣ ਸਮਝਦੇ ਆ ਕਿਹੜਾ ਬੰਦਾ ਕਿੱਥੋਂ, ਇਹ ਚਾਲ ਹੁਣ ਪਹਿਚਾਨ ਲੈਂਦੇ ਆ। ਪਹਿਲੇ ਬੰਦੇ ਨਹੀਂ ਰਹੇ ਆ ਕਿ ਆਓ ਜੀ ਕੋਈ ਨਹੀਂ ਗੋਲਮੋਲ ਗੱਲ ਕਰਨ ਵਾਲੇ।
ਕਿ ਅੱਗੇ ਉਹ ਦੱਬ ਲੈਂਦੇ ਸੀ, ਹੁਣ ਉਹ ਦੱਬ ਨਹੀਂ ਸਕਦੇ, ਇਸ ਕਰਕੇ ਕਿਹਾ?
ਹੋ ਸਕਦਾ ਜੀ ਕਾਰਨ।
ਕਿਹੜੇ ਅਫਸਰ ਦੀ ਫੋਟੋ ਲਗਾਈ ਸੀ ਜੀ ਬੋਰਡਾਂ ਤੇ?
ਨਹੀਂ, ਦੇਖੋ, ਅਫਸਰ ਤਾਂ ਮੇਰੇ ਖਿਆਲ ਨਾਲ ਸਾਰਿਆਂ ਦੀ ਤਕਰੀਬਨ ਲੱਗੀ ਪਈ ਆ।
ਠੀਕ ਹੈ ਜੀ।
ਕੋਈ ਐਸਾ ਅਫਸਰ ਨਹੀਂ ਹੈ ਜਿਹੜਾ ਕਿ ਨਹੀਂ ਲੱਗੀ ਹੋਵੇ। ਇਹ ਹੁਣ ਰਾਣਾ ਜੀ ਕੋ ਪੁੱਛੋ ਕਿ ਕਿਹੜੇ ਥਾਣੇਦਾਰ ਦੀ ਉਹਨਾਂ ਨੇ ਦੇਖੀ ਆ ਫੋਟੋ।
ਕੀ ਕਿ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਉਹ ਸਮਾਜ ਪ੍ਰਤੀ ਉੱਦਾਂ ਜਿੰਨਾ ਇਹ ਕਹਿੰਦੇ ਅਸੀਂ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਨਾਲ ਪਿਆਰ ਕਰਦੇ, ਪਰ ਆਹ ਜਿਹੜੇ ਵਿਧਾਨ ਸਭਾ 'ਚ ਕਹਿਣਾ, ਇਹ ਨਫ਼ਰਤ ਨਹੀਂ ਲੱਗਦੀ ਸਮਾਜ ਦੇ ਨਾਲ?
ਸਨ- ਦੇਖੋ, ਸਾਡੇ ਸਮਾਜ ਦੀ ਕੋਈ ਚੰਗੀ ਗੱਲ ਕਰਦੇ ਉੱਥੇ ਤੇ ਅੱਜ ਅਸੀਂ ਵਾਹ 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 ਕਰਨੀ ਸੀ ਉਹਨਾਂ ਦੀ।
ਦਿਨ ਤਿਉਹਾਰ ਚੱਲਣ ਦੇ ਆ, ਉਹਨਾਂ ਨੇ ਪ੍ਰਭੂ ਰਾਮ ਜੀ ਦਾ ਨਾਂ ਲਿਆ, ਬਾਕੀ ਦੁਸਹਿਰੇ ਦਾ ਦੱਸਿਆ ਵਾ, ਦੀਵਾਲੀ ਦਾ ਦੱਸਿਆ। ਉਹਨਾਂ ਨੂੰ ਇਹ ਵੀ ਤਾਂ ਪਤਾ ਸੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਵੀ ਆ ਸੱਤ ਅਕਤੂਬਰ ਨੂੰ, ਉਹਨਾਂ ਦਾ ਨਹੀਂ ਨਾਂ ਲੈ ਰਹੇ ਉਹ। ਉਹ ਫੋਟੋ ਦਾ ਇਤਰਾਜ਼ ਕਰ ਰਹੇ ਆ। ਉਹਨਾਂ ਦਾ ਨਾਂ ਕੀ ਦੱਸਦੇ ਕਿ ਉਹਨਾਂ ਦਾ ਵੀ ਭਾਈ ਤਿਉਹਾਰ ਹੈਗਾ ਵਾ, ਕਿ ਸਫਾਈ ਹੋਣੀ ਚਾਹੀਦੀ। ਇੱਥੇ ਸਾਡੇ ਦਲਿਤ ਲੋਕਾਂ ਨੂੰ ਸਮਝਣੇ ਚਾਹੀਦਾ ਵਾ। ਮੈਂ ਅਪੀਲ ਕਰਦਾ ਤੁਹਾਡੇ ਰਾਹੀਂ, ਜਿੰਨੇ ਵੀ ਸਾਡੇ ਲੀਡਰ ਆ ਕਾਂਗਰਸ ਦੇ, ਉਹਨਾਂ ਨੂੰ ਇਹ ਗੱਲ ਨੂੰ ਸਮਝਣੇ ਚਾਹੀਦਾ। ਇਹ ਛੋਟੀ ਗੱਲ ਨਹੀਂ ਕੀਤੀ। ਵਿਧਾਨ ਸਭਾ ਦਾ ਸੈਸ਼ਨ ਲੱਗਾ ਹੋਵੇ, ਉਹਦੇ ਵਿੱਚ ਗੱਲ ਕਰਨੀ ਬੜੀ ਵੱਡੀ ਗੱਲ ਹੁੰਦੀ ਹੈ।
ਕੋਮਲ ਜੀ,
ਆਪਾਂ ਗੱਲ ਕਰੀਏ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਕੀ ਰਣਨੀਤੀ ਰਹੂਗੀ?
ਦੇਖੋ, ਸੱਤ ਤਰੀਕ ਨੂੰ ਸ਼ੋਭਾ ਯਾਤਰਾ ਦਿਹਾੜਾ ਵਾ ਮਹਾਰਾਜ ਦਾ ਤੇ ਚਾਰ ਤਰੀਕ ਦੀ ਸ਼ੋਭਾ ਯਾਤਰਾ ਵਾ, ਤਾਂ ਮੇਰੇ ਖਿਆਲ ਨਾਲ ਸਾਡਾ ਸਮਾਜ ਸਾਰਾ ਹੀ ਬੈਠਾ ਜਿਹੜਾ ਸ਼ਹਿਰ ਨੂੰ ਚਲਾਉਂਦਾ ਵੀ ਆ, ਸਮਾਜ ਨੂੰ ਵੀ ਚੱਲਦਾ, ਤੇ ਰ- ਅਲੱਗ-ਅਲੱਗ ਰਾਜਨੀਤੀ ਪਾਰਟੀਆਂ ਦੇ ਵਿੱਚ ਵੀ ਇਹ ਹੈਗੇ ਆ। ਪਰ ਇਸ ਟਾਈਮ ਤਾਂ ਜੋ ਫੈਸਲਾ ਲਿਆ ਗਿਆ ਜੀ, ਜੇ ਉਹ ਉਹਨਾਂ ਨੂੰ ਬੋਰਡ ਤੇ ਲੱਗੀਆਂ ਫੋਟੋਆਂ ਪਸੰਦ ਨਹੀਂ ਤਾਂ ਰਾਣਾ ਜੀ ਸਾਨੂੰ ਵੀ ਪਸੰਦ ਨਹੀਂ। ਕਿ
ਰਾਜ ਕੀ ਜੈ।
ਮਤਲਬ ਤੁਹਾਡੇ ਵੱਲੋਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਰਾਣਾ ਜੀ ਦਾ ਬਾਈਕਾਟ ਕੀਤਾ ਜਾਊਗਾ?
ਨਹੀਂ, ਦੇਖੋ ਜੀ, ਚੋਣਾਂ ਦੀ ਗੱਲ ਰਹੀ ਅਲੱਗ, ਜਿਹੜੀ ਆ ਹੁਣ ਮੌਜੂਦਾ ਵਾ ਸ਼ੋਭਾ ਯਾਤਰਾ,
ਇਹਦੇ ਚ ਬਾਈਕਾਟ ਆ।
ਕੋਮਲ ਸਹੋਤਾ ਉਹਦਾ ਪ੍ਰਧਾਨ ਆ। ਸਾਡੀ ਟੀਮ ਨੇ, ਸਾਰਿਆਂ ਨੇ, ਨੌਜਵਾਨ ਸਭਾ ਨੇ ਫੈਸਲਾ ਲਿਆ ਵਾ ਕਿ ਕੌਂਸਲਰ ਉਹਨਾਂ ਦੇ ਜੀ ਆਇਆਂ ਨੂੰ, ਰਾਣਾ ਜੀ ਦੀ ਨੋ ਐਂਟਰੀ।
ਪਰ ਉਹ ਤਾਂ ਜਿਹੜਾ ਕਿ ਰਾਣਾ ਗੁਰਜੀਤ ਸਿੰਘ ਪੱਚੀ ਸਾਲ ਤੋਂ ਇੱਥੇ ਜਿੱਤਦੇ ਆ ਰਹੇ, ਉਹ ਤਾਂ ਅਗਲੇ ਦੀ ਅੱਖਾਂ ਪੜ ਲੈਂਦੇ ਕਿ ਇਹ ਬੰਦਾ ਮੇਰੇ ਨਾਲ ਜੱਫੀ ਪਾਊ, ਸੈੱਟ ਹੋਊ, ਜੇ ਕਿਤੇ ਇਦਾਂ ਦਾ ਮੁੱਦਾ ਬਣ ਗਿਆ ਸੀ।
ਨੋ ਐਂਟਰੀ।
ਭਾਜੀ, ਹਰ ਰੋਜ਼ ਨਾ ਸੋਚ ਵੀ ਅਲੱਗ ਹੁੰਦੀ ਆ ਤੇ ਸਮਾਂ ਵੀ ਅਲੱਗ ਹੁੰਦਾ। ਹੁਣ ਸਮਾਂ ਕੁਛ ਹੋਰ ਆ।
ਹੁਣ ਕਹਿ ਸਕਦੇ
ਅੱਜ ਦੀ ਸਮਾਂ ਜਿਹੜਾ ਵਾ, ਜੋ ਆ ਸਮਾਂ ਕਹਿ ਰਿਹਾ ਨਾ, ਹੁਣ ਆ ਬੈਠੇ ਨਾ, ਇਹਨਾਂ ਨੇ ਜੱਫੀਆਂ ਪਾਉਂਦੇ ਰਹੇ ਆ, ਹੁਣ ਜੱਫੀਆਂ ਪਾਉਣ ਵਾਲੇ ਵੀ ਬੈਠੇ ਆ ਤੇ ਇਲੈਕਸ਼ਨ ਲੜਨ ਵਾਲੇ ਵੀ ਬੈਠੇ ਆ ਆਉਣ ਵਾਲੇ ਸਮੇਂ 'ਚ।
ਕੋਮਲ ਜੀ, ਜਿਹੜੇ ਤੁਹਾਡੇ ਐਸ ਸੀ ਸਮਾਜ ਦੇ ਕਾਂਗਰਸ ਦੇ ਲੀਡਰ ਆ, ਉਹ ਤੁਹਾਡੇ ਨਾਲ ਕਿਉਂ ਨਹੀਂ ਆਏ ਇੱਥੇ?
ਦੇਖੋ ਯਾਰ, ਹਰ ਇੱਕ ਕੋਈ ਆਪਣੀ ਆਪਣੀ ਪਾਰਟੀ ਦੇ ਵਿੱਚ ਜੁੜੇ ਹੁੰਦੇ ਆ।
ਰਿਹਾ ਕੌਂਸਲਰ ਵੀ ਆ।
ਹੁਣ ਆਈ ਆ ਜੀ ਆਮ ਆਦਮੀ ਪਾਰਟੀ ਦੇ ਬੈਠੇ, ਬੀਜੇਪੀ ਦੇ
ਨਹੀਂ, ਕਾਂਗਰਸ
ਨਹੀਂ,
ਬੈਠੇ ਆ।
ਦੇ ਕਾਂਗਰਸ ਦੇ
ਹਾਂ, ਕੋਮਲ ਕਾਂਗਰਸ ਦੀ ਉਹ ਕੀ ਗੱਲ, ਉਹਨਾਂ ਨੂੰ
ਗੱਲ ਕਾਂਗਰਸ ਦੀ ਕਰ ਰਹੇ,
ਕਈ ਐਮਸੀ ਇੱਥੇ,
ਡਰ ਲੱਗਦਾ, ਡਰ ਲੱਗਦਾ ਕਿ ਦਬਕਾ ਨਾ ਪੈ ਜਾਵੇ।
ਤੁਹਾਡੇ ਕਈ ਵਾਰਡ ਦੇ, ਕਈ ਇੱਥੇ ਸ਼ਹਿਰ ਮੁਹੱਲੇ ਦੇ ਤੁਹਾਡੇ ਐਮਸੀ।
ਯਾਰ, ਹੁਣ ਤੁਸੀਂ ਆਪ ਹੀ ਤਾਂ ਜਵਾਬ ਦਿੱਤਾ, ਡਰ ਲੱਗਦਾ ਤਾਂ ਨਹੀਂ ਆਇਆ, ਤੁਸੀਂ ਆਪ ਹੀ ਜਵਾਬ ਦਿੱਤਾ।
ਪਰ ਜਦੋਂ ਸ਼ੋਭਾ ਯਾਤਰਾ ਹੋਣੀ ਉਹ ਮੋਹਰੇ ਹੋਣੇ ਤੁਹਾਡੇ ਨਾਲ,
ਨਹੀਂ, ਦੇਖੋ, ਮੈਂ ਉਹ ਮੇਰੇ ਭਰਾ ਵਾ, ਮੈਂ ਉਹਨਾਂ ਤੋਂ ਨਹੀਂ
ਉਹਨਾਂ ਦੀ
ਪਰ ਤੁਹਾਨੂੰ ਅੱਜ ਇਕੱਲਾ ਨਹੀਂ ਪਾ ਗਏ ਉਹ,
ਭੱਜਦਾ, ਨਾ ਉਹ ਮੇਰੇ ਤੋਂ ਭੱਜੂਗੇ। ਨਹੀਂ, ਮੈਂ ਉਹਨਾਂ ਨੂੰ ਮੈਸੇਜ ਜ਼ਰੂਰ ਲਾਤਾ ਸੀ। ਦੇਖੋ, ਜਿਹੜੇ ਕੌਮ ਦਾ ਹਮਦਰਦੀ ਹੁੰਦਾ, ਉਹ ਆਣ ਕੇ ਅੱਜ ਇੱਥੇ ਬੈਠੇ ਆ।
ਹੂੰ
ਉਹਨਾਂ ਨਹੀਂ ਦਰਦ ਹੋਊਗਾ ਜਾਂ ਉਹਨਾਂ ਨੂੰ ਡਰ ਹੋਊਗਾ, ਵਿਚਾਰੇ ਨਹੀਂ ਆਏ, ਕੋਈ ਐਡੀ ਵੱਡੀ ਗੱਲ ਨਹੀਂ ਉਹਨਾਂ ਦੀ।
ਕਿਉਂਕਿ
ਗੱਲ ਤੇ ਅਸੀਂ ਵਿਧਾਇਕ ਸਾਹਿਬ ਦੀ ਕਰ ਰਹੇ ਆ, ਜਿਨ੍ਹਾਂ ਨੇ ਪੱਚੀ ਸਾਲ ਇੱਥੇ ਰਾਜ ਕੀਤਾ ਵਾ।
ਹਾਂਜੀ।
ਅੱਜ ਉਹ ਫੋਟੋਆਂ ਤੋਂ ਦੇਖ ਕੇ ਕਰੇਜ ਕਰੂਗੇ? ਕੀ ਹੋਇਆ ਜੇ ਅੱਜ
ਸਮਾਜ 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 ਦਾ ਜਿਹੜਾ
ਪੱਚੀ ਸਾਲ ਰਾਜ ਕੀਤਾ ਵਾ ਤੇ ਸ਼ਹਿਰ ਦਾ ਅੱਜ ਤੱਕ ਕੀ ਸਵਾਰਿਆ?
ਇੱਕ ਆਪਣੇ ਸਮਾਜ ਦਾ ਜਿਹੜਾ।
ਯਾਰ ਸ਼ਹਿਰ ਦਾ ਸਵਾਰਿਆ, ਸ਼ਹਿਰ ਦੇ ਹਾਲ ਤਾਂ ਦੇਖੋ, ਮੇਨ ਪੁਆਇੰਟ ਜਿਹੜੇ ਆ, ਜਿੱਥੋਂ ਦੀ ਸ਼ੋਭਾ ਯਾਤਰਾ ਲੰਘਣੀ ਆ, ਉਹਨਾਂ ਦੇ ਹਾਲ ਇੰਨੇ ਬੁਰੇ ਹੋਏ ਪਏ ਆ।
ਸ਼ਹਿਰ ਦਾ ਜੇ ਸਵਾਰਿਆ ਹੁੰਦਾ। ਅੱਜ ਫਿਰ ਮੈਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇੱਥੇ ਕਾਨਫਰੰਸ ਹੋਣੀ ਸੀ।
ਤੁਹਾਡੇ ਵੱਲੋਂ ਨ- ਰਾਣਾ ਜੀ ਦੀ ਨੋ ਐਂਟਰੀ ਆ ਆਪਣੇ ਵਾਲਮੀਕੀ ਧਾਰਮਿਕ ਸਮਾਗਮ ਦੇ ਵਿੱਚ।
ਦੇਖੋ ਜੀ, ਕੱਲਾ ਮੈਂ ਠੇਕੇਦਾਰ ਨਹੀਂ ਆ ਵਾਲਮੀਕੀ ਸਮਾਜ ਦਾ, ਬਾਕੀ ਵੀ ਹੋਰ ਬਥੇਰੇ ਆ।
ਤੁਸੀਂ ਆਗੂ ਆ।
ਮੈਂ ਆਪਣੀ ਸੰਸਥਾ ਵੱਲੋਂ ਕਹਿ ਰਿਹਾ, ਵਾਲਮੀਕੀ ਨੌਜਵਾਨ ਸਭਾ ਵੱਲੋਂ ਅਸੀਂ ਰਾਣਾ ਜੀ ਨੂੰ ਨਹੀਂ ਸੱਦ ਰਹੇ ਆ।
ਠੀਕ ਹੈ ਜੀ। ਸੱਭਰਵਾਲ ਸਾਹਿਬ, ਅੱਜ ਕਾਨਫਰੰਸ ਹੋ ਰਹੀ ਹੈ, ਕੀ ਤੁਹਾਡਾ ਮੋਟਿਵ ਆ?
ਤੁਹਾਨੂੰ ਸਾਡੀ ਨੌਜਵਾਨ ਸਭਾ ਦੇ ਪ੍ਰਧਾਨ ਕੋਮਲ ਸਹੋਤਾ ਜੀ ਨੇ ਦੱਸਤਾ ਕਿ ਹਲਕਾ ਕਪੂਰਥਲਾ ਦੇ ਜੋ ਵਿਧਾਇਕ ਨੇ, ਉਹਨਾਂ ਨੇ ਸੰਸਦ ਵਿੱਚ ਜਾ ਕੇ ਸਪੈਸ਼ਲ ਤੌਰ ਤੇ ਬੋਲਿਆ ਕਿ ਮੈਂ ਕਪੂਰਥਲੇ ਗਿਆ, ਉੱਥੇ ਬੋਰਡਾਂ ਤੇ ਪੁਲਿਸ ਅਫਸਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਇਹ ਪ੍ਰਸ਼ਨ ਕਿਉਂ ਕਿਉਂ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਉਹ ਵੀ ਜ਼ਮਾਨਾ ਸੀ ਜਦੋਂ ਰਾਣਾ ਗੁਰਜੀਤ ਸਿੰਘ ਦੀਆਂ ਫੋਟੋਆਂ ਲੱਗਦੀਆਂ ਸੀਗੀਆਂ। ਅੱਜ ਜ਼ਮਾਨਾ ਬਦਲ ਗਿਆ, ਲੋਕ ਪੜ੍ਹ ਲਿਖ ਗਏ ਆ। ਜਿਹੜਾ ਕੌਮ ਦਾ ਸੋਚੇਗਾ, ਕੌਮ ਉਹਦੇ ਨਾਲ ਖੜੀ ਹੋਏਗੀ। ਰਹੀ ਗੱਲ ਫੋਟੋਆਂ ਦੀ, ਕੋਮਲ ਸਹੋਤਾ ਜੀ ਨੇ ਤੁਹਾਨੂੰ ਦੱਸਿਆ, ਇੱਕ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਫੋਟੋਆਂ ਲੱਗੀਆਂ ਪੂਰੇ ਪੰਜਾਬ ਦੇ ਵਿੱਚ, ਸਿਰਫ ਕਪੂਰਥਲੇ ਵਿੱਚ ਨਹੀਂ ਲੱਗੀਆਂ। ਰਾਣਾ ਗੁਰਜੀਤ ਸਿੰਘ ਨੂੰ ਇਹ ਗੱਲ ਕਿਉਂ ਫੀਲ ਹੋਈ? What is the reason behind it? Rana ਦੱਸੇ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਸਮਾਜ ਸਾਡਾ ਜਾਗ ਪਿਆ ਵਾ। ਪੱਚੀ ਸਾਲ ਲੋਕਾਂ ਨੇ ਵੋਟਾਂ ਪਾਈਆਂ ਰਾਣਾ ਗੁਰਜੀਤ ਸਿੰਘ ਨੂੰ, ਲੇਕਿਨ ਅੱਜ ਸਾਡਾ ਸਮਾਜ ਕਿੱਥੇ ਖੜਾ ਵਾ? ਨਾ ਸਫਾਈ ਸੇਵਕਾਂ ਦੀ ਭਰਤੀ ਹੋ ਰਹੀ, ਨਾ ਸੀਵਰਮੈਨਾਂ ਦੀ ਹੋ ਰਹੀ, ਨਾ ਸ਼ਹਿਰ ਦੀ ਸਫਾਈ ਹੋ ਰਹੀ। ਯਾਰ, ਕਾਹਦੀਆਂ ਵੋਟਾਂ ਅਸੀਂ ਪਾਈ ਜਾਂਦੇ ਆ? ਅੱਖਾਂ ਮੀਟ ਕੇ ਪਾਈ ਜਾਂਦੇ ਆ। ਮੇਰੀ ਤਾਂ ਇਹੀ ਹੈ ਤੁਹਾਡੇ ਮਾਧਿਅਮ ਸੇ ਵੀ ਰਾਣਾ ਗੁਰਜੀਤ ਨੇ ਜਿਹੜੀ ਗੱਲ ਕੀਤੀ ਹੈ ਵੀ ਉੱਥੇ ਫੋਟੋਆਂ ਲੱਗੀਆਂ ਵਾ, ਸਾਨੂੰ ਦੱਸੇ ਇਹਦੇ ਪਿੱਛੇ ਕਾਰਨ ਕੀ ਸੀਗਾ। ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਵਿੱਚ ਪੂਰਾ ਸਮਾਜ ਇਲੈਕਸ਼ਨਾਂ ਵਿੱਚ ਵੀ ਬਾਈਕਾਟ ਕਰਾਂਗੇ, ਸਾਡੇ ਜਿਹੜੇ ਫੰਕਸ਼ਨ ਹੋਇਆ ਕਰਨਗੇ ਉਹ ਵੀ ਅਸੀਂ ਬਾਈਕਾਟ ਕਰਾਂਗੇ। ਪੂਰਾ ਸਮਾਜ ਸਾਡਾ ਇੱਥੇ ਬੈਠਾ ਵਾ, ਜਿਹੜੇ ਮੁੰਡੇ ਸਮਾਜ ਦੇ ਪਿੱਛੇ ਜਾਂਦੇ ਹੈਗੇ ਆ।
ਰਾਣਾ ਰਾਣਾ ਹੀ ਕਹਿ ਰਹੇ ਆ ਜੀ, ਇਹ ਕੰਮ ਤੇ ਸਾਡੇ ਆ ਆ ਜਿਹੜੇ ਬੈਨਰਾਂ ਦੇ ਫੋਟੋ ਜਾਂ ਰਿਬਨ ਕੱਟਣ ਦੇ ਜਾਂ ਜੋ ਵੀ ਆ, ਇਹ ਪ੍ਰਸ਼ਾਸਨ ਵਾਲੇ ਅਧਿਕਾਰੀ ਕਰ ਰਹੇ ਆ, ਉਹਨਾਂ ਨੂੰ ਰੋਕੋ ਇਸ ਚੀਜ਼ ਬਾਰੇ ਉਹਨੇ ਕਿਹਾ।
ਖੋਸਲਾ ਜੀ, ਉਹਨਾਂ ਨੇ ਜਿਹੜੀ ਗੱਲ ਕਹੀ ਹੈ ਬਿਲਕੁਲ ਗਲਤ ਕਹੀ ਆ। ਇਹ ਧਾਰਮਿਕ ਬੈਨਰ ਲੱਗੇ ਹੋਏ ਆ, ਇਹ ਕੋਈ ਰਾਜਨੀਤਿਕ ਤੌਰ ਤੇ ਨਹੀਂ ਹੈ। ਇਹ ਕੋਈ ਅਸੀਂ ਵੋਟਾਂ ਲੈਣ ਵਾਸਤੇ ਲੋਕਾਂ ਨੇ ਫੋਟੋਆਂ ਨਹੀਂ ਲਵਾਈਆਂ। ਜਿਹਨੂੰ ਭਗਵਾਨ ਵਾਲਮੀਕੀ ਦੇ ਨਾਲ ਪਿਆਰ ਹੈਗਾ, ਉਹਨਾਂ ਨੇ ਆਪਣੀ ਫੋਟੋ ਲਵਾਤੀ। ਅਗਰ ਰਾਣਾ ਜੀ ਕਿਸੇ ਨੇ ਨਹੀਂ ਲਈ ਤਾਂ ਸਾਡੇ 'ਚ ਕੀ ਕਸੂਰ ਹੈ? ਸਾਡਾ ਕੋਈ ਕਸੂਰ ਨਹੀਂ ਹੈ। ਸਾਡੇ ਨਾਲ ਜਿਹੜਾ ਮਰਜ਼ੀ ਆ ਕੇ ਸਾਡੇ ਬੈਨਰ ਤੇ ਫੋਟੋ ਲਵਾ ਸਕਦਾ, ਜਿਹਨੂੰ ਭਗਵਾਨ ਵਾਲਮੀਕੀ ਦੇ ਨਾਲ ਪਿਆਰ ਹੈਗਾ।
ਚੈਲਸੀ ਤੇ ਕਹਿੰਦੇ ਤਾਂ ਨਜ਼ਰ ਆ ਰਹੀ ਹੈ ਜੀ, ਦਲਿਤ ਸਮਾਜ ਦਾ ਜਿਹੜਾ ਪੁਲਿਸ ਅਧਿਕਾਰੀ ਆ, ਉਹਦੀਆਂ ਫੋਟੋਆਂ ਜ਼ਿਆਦੀਆਂ ਲੱਗੀਆਂ ਵੀ ਆ।
ਨਹੀਂ, ਦੇਖੋ, ਇਹਦੇ ਵਿੱਚ ਦਲਿਤ ਸਮਾਜ ਦੇ ਪੁਲਿਸ ਅਧਿਕਾਰੀ ਨਹੀਂ ਹੈ, ਜੱਟ ਕੌਮ ਦੇ ਵੀ ਪੁਲਿਸ ਅਧਿਕਾਰੀ ਹੈਗੇ ਆ, ਹਿੰਦੂ ਕੌਮ ਦੇ ਵੀ ਪੁਲਿਸ ਅਧਿਕਾਰੀ ਹੈਗੇ ਆ। ਜੇਕਰ ਕਿਸੇ ਇੱਕ ਤੋਂ ਅਲਰਜੀ ਹੈਗੀ ਹੈ ਤੇ ਉਹਨੂੰ ਆ ਕੇ ਪੁੱਛ ਲਵੇ ਰਾਣਾ ਗੁਰਜੀਤ ਸਿੰਘ ਵੀ ਤੇਰੀ ਫੋਟੋ ਕਿਉਂ ਲਾਈ ਆ। ਉਹ ਤਾਂ ਅਸੀਂ ਜਵਾਬ ਦੇਵਾਂਗੇ ਅਸੀਂ ਕਿਉਂ ਲਾਈ ਹੈ।
ਹੁਣ ਰਾਣਾ ਜੀ ਦੀ ਨੋ ਐਂਟਰੀ।
ਦੇਖੋ ਜੀ, ਸਾਡੀ ਨੌਜਵਾਨ ਸਭਾ ਨੇ ਕਹਿਤਾ ਨੋ ਐਂਟਰੀ। ਮੈਂ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ ਅੱਜ ਇੱਥੇ ਤੁਹਾਨੂੰ ਮੈਂ ਵਾਅਦਾ ਕਰਦਾ ਪਿਆ ਵਾਂ ਕਿ ਸਾਡੇ ਜਿਹੜੇ ਫੰਕਸ਼ਨ ਧਾਰਮਿਕ ਹੋਣਗੇ, ਉਹਦੇ ਵਿੱਚ ਅਸੀਂ ਇਹੋ ਜਿਹੇ ਲੀਡਰਾਂ ਨੂੰ ਨਹੀਂ ਬੁਲਾਵਾਂਗੇ।
ਜਸਵਿੰਦਰ ਪਾਲ ਉੱਗੀ ਜੀ, ਅੱਜ ਸ਼ਹਿਰੀਆ ਮੁਹੱਲੇ ਵਿਖੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਬੜੀ ਹੰਗਾਮੀ, ਕੀ ਕਹਿਣਾ ਚਾਹੋਗੇ?
ਮੈਂ ਐਜ ਏ ਮੁਲਾਜ਼ਮ ਲੀਡਰ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਬੋਰਡਾਂ ਨੂੰ ਲੈ ਕੇ, ਪੁਲਿਸ ਅਫਸਰਾਂ ਦੇ ਬੋਰਡਾਂ ਨੂੰ ਲੈ ਕੇ ਉਹਨਾਂ ਦੇ ਵਿੱਚ ਫੋਟੋ ਲੱਗੀਆਂ, ਉਹਦੇ ਵਿੱਚ ਉਹਨਾਂ ਨੇ ਟਿੱਪਣੀ ਕੀਤੀ ਆ। ਇਹੋ ਜੀ ਤਰਲੋ ਮੱਛੀ ਹੋ ਗਿਆ, ਪਤਾ ਨਹੀਂ ਉਹ ਬੋਰਡ ਦੇ ਵਿੱਚੋਂ ਆਣ ਕੇ ਪੁਲਿਸ ਅਫਸਰ ਕਰੇ ਰਾਣਾ ਗੁਰਜੀਤ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ। ਬੜੀ ਨਿੰਦਣਯੋਗ ਗੱਲ ਆ ਜਿਹੜਾ ਉਹਨਾਂ ਨੇ ਇਹ ਟਿੱਪਣੀ ਕੀਤੀ ਆ। ਭਗਵਾਨ ਬਾਲਮੀਕੀ ਜੀ ਮਹਾਰਾਜ ਦਾ ਜਨਮ ਦਿਨ ਦਿਹਾੜਾ ਹੋਵੇ ਤੇ ਰਾਣਾ ਜੀ ਵਿਧਾਨ ਸਭਾ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਨ, ਪਰੰਤੂ ਕੁੰਤੂ ਕਰਨ ਉਹਨਾਂ ਬੋਰਡਾਂ ਤੇ, ਮੈਂ ਕਹਿੰਦਾ ਇਹ ਤੋਂ ਵੱਡੀ ਨਿੰਦਣੀय ਗੱਲ ਕਿਹੜੀ ਹੋ ਸਕਦੀ ਆ।
ਤੁਹਾਨੂੰ ਲੱਗਦਾ ਪੱਚੀ ਸਾਲਾਂ ਦੇ ਵਿੱਚ ਤਾਂ ਵਿਧਾਨ ਸਭਾ ਦੇ ਵਿੱਚ ਸ਼ਹਿਰ ਕਪੂਰਥਲਾ ਨੂੰ ਲੈ ਕੇ ਤਾਂ ਕੋਈ ਕਹਿ ਲਓ ਕਿ ਟਿੱਪਣੀ ਨਹੀਂ ਕੀਤੀ ਗਈ, ਅੱਜ ਕਿਉਂ ਕੀਤੀ ਗਈ?
ਕਿਉਂਕਿ ਪੱਚੀ ਸਾਲਾਂ ਦੇ ਵਿੱਚ ਰਾਣਾ ਜੀ ਨੇ ਸ਼ਹਿਰ ਦਾ ਬੜਾ ਸਵਾਰਿਆ। ਉਹ ਸਵਾਰਿਆ ਉਹਨਾਂ ਨੇ ਕੀ ਆ ਕਿ ਉਹਨਾਂ ਨੇ ਪੰਜਾਂ ਪੱਚੀਆਂ ਸਾਲਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਐਮਐਲਏ ਬਣਾਇਆ।
ਯੈਸ।
ਕਪੂਰਥਲੇ ਦਾ ਉਹਨਾਂ ਨੇ ਜਿਹੜਾ ਸਵਾਰਨਾ ਸੀ, ਪੈਰਿਸ ਜਿਹੜਾ ਬਣਾਉਣਾ ਸੀ, ਅੱਜ ਸ਼ਹਿਰ ਦੀਆਂ ਗਲੀਆਂ ਦਾ, ਨਾਲੀਆਂ ਦਾ ਹਾਲ ਦੇਖੋ, ਸੀਵਰੇਜ ਦਾ ਗੰਦਾ ਪਾਣੀ, ਲੋਕੀ ਬਿਮਾਰ ਪਏ ਨੇ, ਤੜਫ ਰਹੇ ਨੇ। ਭਗਵਾਨ ਜੀ ਦਾ ਜਨਮ ਦਿਨ ਹੋਵੇ ਤੇ ਸ਼ਹਿਰ ਦੇ ਵਿੱਚ ਏਡੇ ਏਡੇ ਕੂੜੇ ਦੇ ਢੇਰ ਲੱਗੇ ਹੋਣ, ਮੈਂ ਕਹਿੰਦਾ ਲਾਹਨਤ ਵਾਲੀ ਗੱਲ ਆ ਸਾਡੇ ਪ੍ਰਸ਼ਾਸਨ ਵਾਸਤੇ ਵੀ, ਇਹੋ ਜਿਹੇ ਲੀਡਰਾਂ ਵਾਸਤੇ ਵੀ।
ਜੋ ਬੋਲੇ ਸੋ ਨਿਰਭੈ।
ਸਰ ਪਰ
ਸਮਾਜ ਦੇ ਭਾਈਚਾਰੇ ਨੂੰ ਕੀ ਮੈਸੇਜ ਕੀ ਕਨਵੇ ਕਰਨਾ ਚਾਹੁੰਦੇ ਤੁਸੀਂ?
ਐਮਐਲ ਐਮਐਲ
ਮੇਰਾ ਮੈਸੇਜ ਇਹ ਹੈ ਜੀ, ਜਿਹੜੇ ਸਮਾਜ ਦੋਖੀ ਲੀਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਹੋਣਾ ਚਾਹੀਦਾ। ਉਹਨਾਂ ਨੂੰ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਜਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਸਮਾਜ ਸਬਕ ਜ਼ਰੂਰ ਸਿਖਾਊਗਾ। ਜਿਹੜਾ ਸਾਡੇ ਅੱਜ ਸਾਡੇ ਖੁਸ਼ੀਆਂ ਭਰਿਆ ਦਿਨ ਆ ਸਾਡੇ ਵਾਸਤੇ, ਸਾਡੇ ਪ੍ਰਭੂ ਦਾ ਜਨਮ ਦਿਹਾੜਾ, ਤੇ ਸਾਡੇ ਜਿਹੜੇ ਲੋਕ ਇਧਰ ਦੀਆਂ ਟਿੱਪਣੀਆਂ ਕਰਦੇ ਆ, ਉਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਸਬਕ ਸਿਖਾਇਆ ਜਾਊਗਾ।
ਪਰ ਐਮਐਲਏ ਸਾਹਿਬ ਐਮਐਲਏ ਸਾਹਿਬ ਅ, ਅ, ਜਿਹੜੇ ਕਿ ਐਮਐਲਏ ਤਾਂ ਉਹਨਾਂ ਨੂੰ ਲੋਕਾਂ ਨੇ ਬਣਾਇਆ ਵਾ, ਉਹਨਾਂ ਤੋਂ ਇਕੱਲੇ ਇਕੱਲੇ ਦੇ ਅ, ਹੁੰਦੀ ਆ ਉਂਗਲਾਂ ਤੇ ਕਿ ਉੱਗੀ ਸਾਹਿਬ ਇਦਾਂ ਦੇ ਬੰਦੇ, ਰੋਸ਼ੀ ਸਾਹਿਬ ਬਰੌਲੇ ਇਦਾਂ ਦੇ ਬੰਦੇ।
ਉੱਗੀ ਉੱਗੀ ਸਾਹਿਬ,
ਕੀ ਤੁਸੀਂ ਨਹੀਂ ਲੱਗਦਾ ਕਿ ਪੱਚੀ ਸਾਲ ਦੇ ਵਿੱਚ ਕੁਛ ਨਾ ਕੁਛ ਜਿਸ ਸ਼ਹਿਰ ਨੂੰ ਸਵਾਰ ਦੇ ਇੱਕ ਵੀ- ਜਿੱਦਾਂ ਕਚਹਿਰੀ ਜਾਂ ਕੋਈ ਰੇਲਵੇ ਸਟੇਸ਼ਨ ਜਾਂ ਕਿਤੇ ਕੋਈ ਕੋਈ ਵੀਹ ਰੁਪਏ ਦੀ ਟਿਕਟ ਵੀ ਰੱਖਦੇ ਉਹਨੂੰ ਕਪੂਰਥਲਾ ਕਿਤੇ ਦੀ ਕਿਤੇ, ਇਹ ਵੀ ਇਹ ਵੀ ਮੁੱਦਾ ਜਿਹੜਾ ਵਾ ਕਿ ਡਿਵੈਲਪਮੈਂਟ ਨਹੀਂ ਹੋ ਸਕਦਾ।
ਡਿਵੈਲਪਮੈਂਟ ਦਾ ਮੁੱਦਾ ਕਰ
ਡਿਵੈਲਪਮੈਂਟ ਦਾ ਮੁੱਦਾ ਮੁੱਦਾ ਜੀ, ਇੱਥੇ ਮੈਡੀਕਲ ਕਾਲਜ ਆਇਆ ਸੀ, ਉਹ ਤੁਹਾਡੇ ਸਾਹਮਣੇ ਬਣਿਆ ਹੋਇਆ, ਉੱਥੇ ਦੇ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਜਿਹੜੀਆਂ।
ਆ ਬਣਿਆ ਪਿਆ।
ਉੱਗੀ ਸਾਹਿਬ, ਇੱਕ ਹੋਰ ਸਵਾਲ ਆ, ਪੱਚੀ ਸਾਲ ਤੋਂ ਸਾਰੇ ਸ਼ਹਿਰ ਨੂੰ ਪਤਾ ਜਿਹੜਾ ਐਸਸੀ ਸਮਾਜ ਆ, ਕਰੀਬ ਚਾਲੀ ਪਰਸੈਂਟ ਵੋਟ ਆ ਤੁਹਾਡੀ, ਤੁਸੀਂ ਹੀ ਜਿਤਾਉਂਦੇ ਆ ਰਹੇ ਹੋ। ਪੰਜ ਚਾਰ ਵਾਰੀ ਐਮਐਲਏ ਬਣਾਇਆ ਰਾਣਾ ਜੀ ਨੂੰ, ਉਹਨਾਂ ਦੇ ਬੇਟੇ ਨੂੰ ਬਣਾਇਆ, ਉਹਨਾਂ ਦੀ ਵਾਈਫ ਨੂੰ, ਭਰਜਾਈ ਨੂੰ। ਕੀ ਕਪੂਰਥਲੇ ਵਿੱਚ ਨਹੀਂ ਕੋਈ ਲੀਡਰ ਦਿਖਿਆ ਉਹਨਾਂ ਨੂੰ ਹੋਰ ਐਮਐਲਏ ਬਣਾ ਲਈ? ਪਰਿਵਾਰਵਾਦ ਚੱਲਦਾ ਆ ਰਿਹਾ।
ਦੇਖੋ ਜੀ, ਇਹ ਤੇ ਸਾਡੇ ਸ਼ਹਿਰ ਵਾਸਤੇ ਤਰਾਸਦੀ ਆ।
ਵੀ ਸਾਡੇ ਸ਼ਹਿਰ ਦੇ ਵਿੱਚ ਉਹਨਾਂ ਨੇ ਕਿਸੇ ਨੂੰ ਸਿਰ ਹੀ ਨਹੀਂ ਚੱਕਣ ਦਿੱਤਾ।
ਜਿੰਨੇ ਚੱਕਿਆ ਉਹਦਾ ਕੀ ਕੀਤਾ ਜੀ?
ਉਹਨਾਂ ਉਹਨਾਂ ਤੇ ਝੂਠੇ ਮੁਕੱਦਮੇ, ਉਹਨਾਂ ਨੂੰ ਜਾਂ ਰੱਬ ਤੋਂ ਅਲਵਿਦਾ ਕਹਿ ਕੇ ਜਾਣਾ ਪੈ ਗਿਆ।
ਹਾਂਜੀ ਸੋਤਾ ਜੀ, ਤੁਸੀਂ ਪਿਛਲੇ ਕਹਿ ਲਓ ਕਿ ਹਫਤੇ ਇੱਕ ਬੱਸ ਵੀ ਬੱਸਾਂ ਵੀ ਰਵਾਨਾ ਕੀਤੀ ਬਾਲਮੀਕ ਆਸ਼ਰਮ, ਤਾਂ ਜਿਹੜਾ ਕੱਲ੍ਹ ਇੱਕ ਬਿਆਨ ਆਇਆ ਵਿਧਾਨ ਸਭਾ ਦੇ ਵਿੱਚ ਵਿਧਾਇਕ ਸਾਹਿਬ ਦਾ, ਇਹ ਬਿਆਨ ਨੂੰ ਤੁਸੀਂ ਕਿੱਦਾਂ ਦੇਖਦੇ? ਆਉਣ ਵਾਲੇ ਟਾਈਮ ਤੇ ਸਮਾਜ ਪ੍ਰਤੀ ਜਿਹੜੀ ਇਹਨਾਂ ਦੀ ਨਫ਼ਰਤ ਨੂੰ ਕਿੱਦਾਂ ਦੇਖਦੇ?
ਸਾਰਿਆਂ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਮੈਂ ਭੀਮ ਰਾਓ ਯੁਵਾ ਫੋਰਸ ਤੋਂ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਰੇ ਹੀ ਵਾਲਮੀਕੀ ਸਮਾਜ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦੇ ਵਿੱਚ ਆਏ ਆ। ਔਰ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ ਵਾ ਕਿ ਯਾਤਰਾ ਲੈ ਕੇ ਗਏ ਆ, ਯਾਤਰਾ ਰਵਾਨਾ ਕੀਤੀ ਗਈ ਆ, ਪਿਛਲੇ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਕਾਫੀ ਹੱਦ ਤੱਕ ਨਾ ਘੱਟ ਪੜ੍ਹੇ ਲਿਖੇ ਸੀਗੇ, ਜਿਹੜੇ ਇਹੋ ਜਿਹੇ ਨਸ਼ੇ ਦੇ ਸੌਦਾਗਰਾਂ ਕੋਲ ਰੀਬਨ ਕਟਾਉਂਦੇ ਰਹੇ, ਜਿਨ੍ਹਾਂ ਨੇ ਪੱਚੀ ਸਾਲਾਂ ਦੇ ਵਿੱਚ ਕਪੂਰਥਲੇ ਦਾ ਬੇੜਾ ਗਰਕ ਕਰ ਦਿੱਤਾ। ਜਿੰਨੇ ਚੋਰ ਚੱਕੇ ਸਾਰੇ ਇਹਨਾਂ ਦੇ ਚੌਧਰੀ ਗੁੰਡੀ ਰਨ ਪ੍ਰਧਾਨ ਵਾਲੀ ਗੱਲ ਇਹਨਾਂ ਤੇ ਆਉਂਦੀ ਆ। ਜਿੰਨੇ ਇਹਨਾਂ ਨੇ ਨਸ਼ੇ ਦੇ ਸੌਦਾਗਰ ਸੀਗੇ ਸਾਰੇ ਐਮਸੀ ਬਣਾਤੇ, ਨਸ਼ਿਆਂ ਦੇ ਨਸ਼ੇ ਵੇਚਣ ਵਾਲੇ ਐਮਸੀ ਬਣਾਤੇ, ਦੜੇ ਸੱਟਿਆਂ ਵਾਲੇ ਐਮਸੀ ਬਣਾਤੇ, ਠੀਕ ਹੈ ਜੀ। ਫਿਰ ਖੁਦ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਮਜੀਠਾ ਤਾਂ ਨਾਂ ਤੋਂ ਨਾਂ ਤੋਂ ਬਦਨਾਮ ਆ ਮਜੀਠੀਆ। ਪੰਜਾਬ ਦੇ ਵਿੱਚ ਜੇ ਕਪੂਰਥਲੇ 'ਚ ਨਸ਼ਿਆਂ ਦਾ ਸੌਦਾਗਰ ਜੇ ਕਿਸੇ ਨੂੰ ਕਵਾਂਗੇ, ਰਾਣਾ ਗੁਰਜੀਤ ਸਿੰਘ ਆ। ਜਿੰਨੇ ਵੀ ਕਪੂਰਥਲੇ ਦੇ ਵਿੱਚੋਂ ਕੋਈ ਵੀ ਸਾਡਾ ਸਮਾਜ ਦੇ ਲੀਡਰ ਜਿੰਨੇ ਕਪੂਰਥਲੇ 'ਚੋਂ ਰਾਣੇ ਗੁਰਜੀਤ ਸਿੰਘ ਨਾਲ ਭਾਵੇਂ ਜੁੜੇ ਆ, ਭਾਵੇਂ ਕਾਂਗਰਸ ਨਾਲ ਜੁੜੇ ਆ, ਜਦੋਂ ਵੀ ਉਹ ਰਾਣਾ ਗੁਰਜੀਤ ਸਿੰਘ ਕੋਲ ਲੈ ਕੇ ਜਾਂਦੇ ਆਪਣੇ ਬੱਚਿਆਂ ਨੂੰ, ਕਹਿੰਦੇ ਕਿ ਇਹ ਬੇਰੁਜ਼ਗਾਰ ਆ ਜੀ, ਪੜ੍ਹ ਲਿਖ ਗਿਆ, ਇਹਨੂੰ ਕੰਮ ਦਿਓ। ਰਾਣਾ ਜੀ ਇੱਕ ਬੰਦਾ ਗਿਣਾ ਦਿਓ ਜਿਹਨੂੰ ਨੌਕਰੀ ਲਵਾਇਆ ਹੋਵੇ।
ਕੀ ਬਾਤ ਹੈ।
ਕਾਰੋਬਾਰ ਜ਼ਰੂਰ ਖੋਲ ਕੇ ਦਿੱਤੇ ਤੁਸੀਂ ਨਸ਼ਿਆਂ ਦੇ, ਨਸ਼ਿਆਂ ਦੇ ਕਾਰੋਬਾਰ ਖੋਲ ਕੇ ਦਿੱਤੇ। ਜੇ ਅੱਜ ਸਾਨੂੰ ਇਸ ਚੀਜ਼ ਦੀ ਸਮਝ ਲੱਗ ਗਈ ਆ, ਨਸ਼ਿਆਂ ਨੂੰ ਰੋਕਥਾਮ ਕਰਨ ਵਾਲੇ ਅਫਸਰਾਂ ਨੂੰ ਜੇ ਅਸੀਂ ਬੁਲਾ ਕੇ ਸਨਮਾਨਿਤ ਕਰਦੇ ਆ, ਤੇ ਰਾਣਾ ਗੁਰਜੀਤ ਸਿੰਘ ਜੀ ਦੇ ਮਿਰਚਾਂ ਲੜਦੀਆਂ ਪਈਆਂ।
ਪਰ ਫਿਰ ਲੋਕਾਂ ਨੇ ਵੋਟਾਂ ਕਿਉਂ ਪਾਈਆਂ?
ਤੁਸੀਂ ਜਿਤਾਨੇ ਦਾ ਤੁਸੀਂ ਹੁਣ ਤੁਸੀਂ ਰਾਣਾ ਜੀ ਦੇ ਇੰਨੇ ਪੱਚੀ ਸਾਲ ਚ ਵਰਖਲਾਫ ਕਿਉਂ ਹੋ ਗਏ?
ਜਿਤਾਨੇ ਤੁਸੀਂ ਲੋਕ ਹੀ ਸਾਰੇ ਵੋਟਾਂ ਪਾ ਕੇ।
ਨਹੀਂ, ਰਾਣਾ ਜੀ ਗੁਰਜੀਤ ਸਿੰਘ ਨੂੰ ਅਸੀਂ ਨਹੀਂ ਜਿਤਾਉਂਦੇ ਜੀ, ਨਾ ਹੀ ਅਸੀਂ ਰਾਣਾ ਗੁਰਜੀਤ ਸਿੰਘ ਜੀ ਨੂੰ ਵੋਟਾਂ। ਰਾਣਾ ਗੁਰਜੀਤ ਸਿੰਘ ਜੀ ਨੂੰ ਵੋਟਾਂ ਸਿਰਫ ਉਹ ਪਾਉਂਦੇ ਆ ਜਿਹੜੇ ਉਹਨਾਂ ਦੇ ਨਸ਼ਿਆਂ ਦੇ ਨਾਲ ਬੱਝੇ ਹੋਏ ਆ ਜਾਂ ਉਹਨਾਂ ਦੇ ਬਕਾਊ ਆ। ਉਹ ਉਹ
ਤੁਹਾਡੇ ਕਹਿਣ ਦਾ ਮਤਲਬ ਕਿ ਜੋ ਤੁਸੀਂ ਗੱਲ ਕਹੀ, ਤੁਹਾਡੇ ਕਹਿਣ ਦਾ ਮਤਲਬ ਕਿ ਰਾਣਾ ਗੁਰਜੀਤ ਸਿੰਘ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ।
ਮੈਂ ਕਹਿੰਦਾ ਜੀ ਪਿਛਲੇ ਦਿਨੀ ਇੱਕ ਰਾਣਾ ਜੀ ਨੇ ਉਹਨੇ ਸਾਡੇ ਅਕਾਲੀ ਦਲ ਦੇ ਲੀਡਰ ਨੇ ਚੈਲੰਜ ਕੀਤਾ ਸੀਗਾ ਕਿ ਰਾਣਾ ਜੀ ਤੁਸੀਂ ਸਹੁੰ ਖਾ ਲਓ, ਗੁਰੂ ਰਾਮਦਾਸ ਜੀ ਦੇ ਨਗਰੀ 'ਚ ਚੱਲੋ, ਹਰਮੰਦਰ ਸਾਹਿਬ ਸਹੁੰ ਖਾ ਲਓ, ਵਾਲੀਆ ਸਾਹਿਬ ਨੇ ਨਾਮ ਚੇਤੇ ਆ ਗਿਆ, ਵਾਲੀਆ ਸਾਹਿਬ ਨੇ ਕਿ ਤੁਸੀਂ ਸਹੁੰ ਖਾ ਲਓ, ਨਸ਼ਾ ਨਹੀਂ ਵੇਚਣਾ, ਨਸ਼ਾ ਨਹੀਂ ਵੰਡਣਾ, ਪੈਸਾ ਨਹੀਂ ਵੰਡਣਾ, ਇਲੈਕਸ਼ਨ ਲੜ ਲਓ, ਰਾਣਾ ਜੀ ਜਿੱਤ ਕੇ ਦਿਖਾ ਦੇਣ।
ਅੱਜ ਕਪੂਰਥਲੇ ਦੇ ਵਿੱਚ ਨਸ਼ੇ ਵਾਲਿਆਂ ਦੀ ਤਾਦਾਦ ਇੰਨੀ ਵੱਧ ਗਈ, ਦੋ ਹਜ਼ਾਰ ਇੱਕ ਤੋਂ ਪਹਿਲਾਂ ਦਾ ਰਿਕਾਰਡ ਚੈੱਕ ਕਰ ਲਓ, ਕਪੂਰਥਲੇ ਦੇ ਵਿੱਚ ਤਕੜੇ ਤਕੜੇ ਸੂਰਮੇ ਹੋਏ ਆ। ਇਹ ਜਿਹੜੀ ਆ ਰਿਆਸਤੀ ਧਰਤੀ ਮਹਾਰਾਜਾ ਜਗਜੀਤ ਸਿੰਘ ਜੀ ਦਾ ਸ਼ਹਿਰ ਆ, ਜਿਹੜਾ ਰਿਆਸਤੀ ਸ਼ਹਿਰ ਵਾ, ਇੱਥੇ ਤਕੜੇ ਤਕੜੇ ਜਿੰਨੇ ਸੀਗੇ ਸਾਡੇ ਪਹਿਲਵਾਨ ਹੋਏ ਆ, ਜਿੰਨੇ ਸੀਗੇ, ਅੱਜ ਤਕੜੇ ਤੋਂ ਤਕੜੇ ਇੱਥੇ ਨਸ਼ੇੜੀ ਲੱਭਦੇ ਪਏ ਆ। ਸਿਟੀ ਥਾਣੇ ਦਾ ਰਿਕਾਰਡ ਚੈੱਕ ਕਰੋ, ਡੇਲੀ ਲੁੱਟਾਂ ਖੋਵਾਂ ਵਾਲਿਆਂ ਦੇ ਪਰਚੇ ਦਰਜ ਹੁੰਦੇ, ਲੜਾਈ ਝਗੜੇ ਵਾਲੇ ਪਰਚੇ ਹੀ ਖਤਮ ਹੋ ਗਏ, ਕਿਉਂਕਿ ਕਿਸੇ ਦੇ ਵਿੱਚ ਅਣਖੀ ਨਹੀਂ, ਲੜਦਾ ਤਾਂ ਕੋਈ ਹੈ ਹੀ ਨਹੀਂ, ਲੁੱਟਾਂ ਖੋਵਾਂ ਕਰਦੇ ਪਏ।
ਹੁਣ ਆਪਾਂ
ਕਰਦੇ ਕੌਣ ਪਏ? ਜਿਨ੍ਹਾਂ ਨੂੰ ਇਹਨਾਂ ਨੇ ਨਸ਼ਿਆਂ ਤੇ ਲਾਤਾ।
ਫੋਟੋ ਨੂੰ ਇੱਕ ਉਹਨਾਂ ਨੇ ਵਿਧਾਨ ਸਭਾ ਚ ਲਿਆ ਕੇ ਮੁੱਦਾ ਬਹੁਤ ਵੱਡਾ ਬਣਾਤਾ ਉਹਨੂੰ ਦਲਿਤ ਸਮਾਜ ਦੇ।
ਮੁੱਦਾ ਫੋਟੋ ਦਾ ਨੀਗਾ ਜੀ, ਮੁੱਦਾ ਜਿਹੜਾ ਵਾਲਮੀਕੀ ਸਮਾਜ ਪ੍ਰਤੀ ਘ੍ਰਿਣਾ ਦਾ ਮੁੱਦਾ, ਵਾਲਮੀਕੀ ਸਮਾਜ ਪ੍ਰਤੀ ਇਹਨਾਂ ਦੇ ਮਨ 'ਚ ਜਿਹੜੀ ਨਫ਼ਰਤ ਸੀ ਉਹ ਸਾਹਮਣੇ ਆ ਗਈ।
ਹੂੰ ਹੂੰ ਸਾਹਮਣੇ ਆ ਗਈ।
ਹੁਣ ਤੁਹਾਡਾ ਕੀ ਐਕਸ਼ਨ ਹੋਏਗਾ?
ਸਾਡਾ ਐਕਸ਼ਨ ਇਹ ਹੋਊਗਾ, ਜੇ ਇਹ ਤਾਂ ਵਾਲਮੀਕੀ ਸਮਾਜ ਤੋਂ ਮਾਫੀ ਮੰਗਦੇ ਆ, ਠੀਕ ਆ, ਸਮਾਜ ਦੀ ਮਰਜ਼ੀ ਹੋਊ ਇਹਨਾਂ ਨੂੰ ਮਾਫ ਕਰਨਾ, ਨਹੀਂ ਕਰਨਾ, ਨਹੀਂ ਸਮਾਜ ਨੇ ਮਾਫ ਕਰਨਾ ਹੋਇਆ ਤਾਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ 'ਚ ਤੁਹਾਨੂੰ ਪਤਾ ਲੱਗ ਹੀ ਜਾਣਾ।
ਦੋ ਹਜ਼ਾਰ ਛੱਬੀ ਚ ਐਮਸੀ ਚੋਣਾਂ ਵਾ, ਸਤਾਈ ਚ ਵਿਧਾਨ ਸਭਾ ਚੋਣਾਂ, ਤੁਹਾਡਾ ਬਾਈਕਾਟ ਜਾਰੀ ਰਹੂਗਾ?
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਦੇਖੋ ਜੀ, ਬਾਈਕਾਟ ਸਾਡਾ ਜਾਰੀ ਆ, ਔਰ ਅੱਗੇ ਤਾਂ ਅਸੀਂ ਸਿਰਫ ਗੱਲ ਕਰਦੇ ਸੀਗੇ ਸਮਾਜ ਦੇ ਵਿੱਚ ਕਿ ਇਹਨਾਂ ਨੂੰ ਨਸ਼ੇ ਦੇ ਸੌਦਾਗਰਾਂ ਨੂੰ ਅੱਗੇ ਨਾਲ ਲੈ ਕੇ ਆਓ, ਹੁਣ ਖੁੱਲ ਕੇ ਅਸੀਂ ਸਾਹਮਣੇ ਆਵਾਂਗੇ। ਦੇਖੋ ਅੱਗੇ ਨਜਾਇਜ਼ ਪਰਚੇ, ਨਜਾਇਜ਼ ਪਰਚੇ ਸਾਨੂੰ ਪਤਾ, ਇਹ ਪਰਚਿਆਂ ਤੋਂ ਇਲਾਵਾ ਕੁੱਖ ਨਹੀਂ ਕਰਾ ਸਕਦੇ ਸਾਡੇ ਤੇ, ਨਜਾਇਜ਼ ਪਰਚੇ ਕਰਾ ਸਕਦੇ, ਗੋਲੀ ਮਰਵਾ ਦੇਣਗੇ, ਕੋਈ ਡਰ ਨਹੀਂ ਗੋਲੀ ਦਾ, ਪਰ ਸਾਡਾ ਆਉਣ ਵਾਲਾ ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਨਸ਼ਿਆਂ ਤੋਂ ਰਹਿਤ ਹੋ ਜਾਏਗਾ। ਜੇ ਰਾਣਾ ਗੁਰਜੀਤ ਸਿੰਘ ਇੱਥੋਂ ਕਪੂਰਥਲੇ ਚੋਂ ਦੋ ਹਜ਼ਾਰ ਸਤਾਈ ਚ ਸਾਡੇ ਲੋਕਾਂ ਨੇ ਇਹਨੂੰ ਕੱਢ ਦਿੱਤਾ ਤੇ ਨਸ਼ਿਆਂ ਤੋਂ ਰਹਿਤ ਸਾਡਾ ਜਿਹੜਾ ਕਪੂਰਥਲਾ ਹੋ ਜਾਏਗਾ, ਸਾਡੇ ਬੱਚਿਆਂ ਦਾ ਭਵਿੱਖ ਹੋ ਜਾਏਗਾ। ਕਪੂਰਥਲੇ ਦੇ ਵਿੱਚੋਂ ਬੜੇ ਬੜੇ ਤਕੜੇ ਅਫਸਰ ਬਣ ਕੇ ਨਿਕਲਣਗੇ ਸਾਡੇ ਬੱਚੇ ਪੜ੍ਹ ਲਿਖ ਕੇ, ਪਰ ਅੱਜ ਸਾਡੀ ਪੀੜ੍ਹੀ ਜਿਹੜੀ ਆ ਉਹ ਇਹਨੇ ਨਸ਼ਿਆਂ ਤੇ ਡੋਬ ਦਿੱਤੀ ਆ।
ਮੈਂ ਦੇਖਿਆ ਕਿ ਜਿੱਦਾਂ ਤੁਸੀਂ ਇੱਕ ਵਾਲਮੀਕ ਸਭਾ ਦੇ ਬਹੁਤ ਹੋਣਹਾਰ ਹੈਗੇ ਹੋ, ਜਿਹਦਾ ਵਿਧਾਨ ਸਭਾ ਰਾਣਾ ਸਾਹਿਬ ਨੇ ਇੱਕ ਮੁੱਦਾ ਚੱਕਿਆ ਕਿ ਇੰਸਪੈਕਟਰਾਂ ਦੀਆਂ ਫੋਟੋਆਂ ਜਿਹੜੀ ਕਿ ਲੱਗੀ, ਕੀ ਉਹਨਾਂ ਨੂੰ ਗੁਰੇਜ਼ ਕੀ ਹੋਇਆ ਜਦੋਂ ਕਿ ਉਹ ਸਾਰਿਆਂ ਨੂੰ ਇੱਕੋ ਜਿਹੇ ਕਿਉਂ ਨਹੀਂ ਸਮਝਦੇ ਕਿ ਇੰਸਪੈਕਟਰਾਂ ਨੂੰ ਕੀ ਚੱਲਦਾ?
ਕੀ ਹੋ ਗਿਆ, ਇੰਨਾ ਸਾਹ ਚੜ ਗਿਆ।
ਮੈਂ ਵਿਕਾਸ ਸਿੱਧੀ, ਹਲਕਾ ਕਪੂਰਥਲਾ incharge, Aam Aadmi party S C cell.
ਹਾਂ।
ਮੇਰੇ ਭਾਜੀ ਉਹਨਾਂ ਨੇ ਸਵਾਲ ਪੁੱਛਿਆ ਕਿ ਰਾਣਾ ਜੀ ਨੂੰ ਜਿਹੜਾ ਇਹ ਵਿਧਾਨ ਸਭਾ ਦੇ ਵਿੱਚ ਬੋਲਣਾ ਪਿਆ,
ਕਿੰਨੇ ਕੈਮਰੇ ਹੁਣ ਤੁਹਾਡੇ ਵੱਲੋਂ?
ਯਾਰ ਪਲੀਜ਼।
ਸਾਡੇ ਦਲਿਤ ਸਮਾਜ ਦੇ ਜਿਹੜੇ
ਦੋ ਮਿੰਟ ਰੁਕ ਜਾ।
ਆਫੀਸਰ ਆ, ਇਹਨਾਂ ਦੀ ਟਿੱਪਣੀ ਕੀਤੀ ਆ। ਮੈਂ ਸੋਚਦਾ ਕਿ ਰਾਣਾ ਸਾਹਿਬ ਨੂੰ ਤਕਲੀਫ ਹੋਈ ਆ ਕਿ ਅੱਜ ਦਲਿਤ ਸਮਾਜ ਜਿਹੜਾ ਆ ਉਹ ਜਾਗ ਉੱਠਿਆ, ਪੜ੍ਹ ਲਿਖ ਗਿਆ, ਆਫੀਸਰ ਬਣ ਗਏ। ਇਹ ਰਾਣਾ ਸਾਹਿਬ ਨੂੰ ਤਕਲੀਫ ਹੋਈ ਆ ਕਿ ਇਹਨਾਂ ਦੇ ਸਮਾਜ ਦੇ ਲੋਕ ਜਿਹੜੇ ਆ ਅੱਜ ਜਿਹੜੇ ਆਫੀਸਰ ਹੋ ਗਏ ਆ। ਔਰ ਜੇ ਅਸੀਂ ਆਪਣੇ ਦਲਿਤ ਸਮਾਜ ਦੇ ਆਫੀਸਰਾਂ ਦੀਆਂ ਫੋਟੋਆਂ ਨਹੀਂ ਲਵਾਵਾਂਗੇ, ਬੈਨਰਾਂ ਦੇ ਉੱਤੇ, ਫਲੈਕਸੀਆਂ ਦੇ ਉੱਤੇ ਨਹੀਂ ਲਵਾਵਾਂਗੇ, ਤਾਂ ਉਹ ਰਾਣਾ ਸਾਹਿਬ ਨੇ ਥੋੜੀ ਲਵਾ ਦੇਣੀ ਆ।
ਪੱਚੀ ਸਾਲ ਦਾ ਉਹ ਦਬਕਾ ਹੀ ਚੁਣਨਾ ਚਾਹੁੰਦੇ ਇਹਦੇ ਮਤਲਬ।
ਸਾਹਿਲ, ਚੁੱਪ ਕਰੀ।
ਦੇਖੋ ਜੀ, ਹੁਣ ਸਾਡਾ ਸਮਾਜ ਜਿਹੜਾ ਆ ਉਹ ਬੜਾ ਪੜ੍ਹ ਲਿਖ ਗਿਆ, ਜਾਗਰਿਤ ਹੋ ਗਿਆ ਵਾ, ਬਾਬਾ ਸਾਹਿਬ ਦੀ ਲਹਿਰ ਤੇ ਚੱਲ ਰਿਹਾ ਆ।
ਇਹ ਚੁੱਪ ਕਰਾ ਉਹਨਾਂ ਨੂੰ।
ਠੀਕ ਹੈ ਜੀ, ਇਸ ਕਰਕੇ ਇਹ ਲੋਕਾਂ ਨੂੰ ਜਿਹੜੀ ਆ ਤਕਲੀਫ ਹੋ ਰਹੀ ਆ, ਇਹਨਾਂ ਨੂੰ ਆਪਣੀ ਵੋਟ ਦਾ ਡਰ ਆ ਕਿ ਜੇ ਇਹ ਦਲਿਤ ਸਮਾਜ ਪੜ੍ਹ ਲਿਖ ਗਿਆ, ਜਿਨ੍ਹਾਂ ਆਫੀਸਰ ਬਣ ਗਏ ਆ, ਸਾਡੇ ਸੋਤਾ ਸਾਹਿਬ ਪ੍ਰਧਾਨ ਆ, ਔਰ ਜਾਗ੍ਰਿਤੀ ਇੰਨੀ ਆ ਗਈ ਹੈ ਕਿ ਸਾਡੀ ਵੋਟ ਕਿੱਥੇ ਜਾਏਗੀ। ਇਹ ਆਪਣੀ ਵੋਟ ਦੀ ਰਾਜਨੀਤੀ ਖੇਡਦੇ ਆ।